ਦਮਦਮੀ ਟਕਸਾਲ ਦੇ ਦਸਵੇਂ ਮੁਖੀ ਸੰਤ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਸਨ। ਬਾਬਾ ਜੀ ਹਰ ਰੋਜ਼ ਦੋ ਘੰਟੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਵੇਲੇ ਕਥਾ ਕਰਿਆ ਕਰਦੇ ਸਨ। ਜਿੱਥੇ ਸਾਰਾ ਸਾਰਾ ਦਿਨ ਨਾਮ ਸਿਮਰਨ ਅਭਿਆਸ ਕਰਨਾ, ਉੱਥੇ ਬਾਬਾ ਜੀ ਨੂੰ ਹੱਥੀਂ ਸੇਵਾ ਕਰਨ ਦਾ ਬੜਾ ਉਤਸ਼ਾਹ ਚਾਅ ਸੀ। ਬਾਬਾ ਜੀ ਵਿੱਚ ਐਸਾ ਉੱਦਮ ਸੀ ਕਿ ਅੰਮ੍ਰਿਤ ਵੇਲੇ ਦੋ ਵਜੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਬਾਣੀ ਪੜ੍ਹਦਿਆਂ ਹੋਇਆਂ ਡੇਢ ਸੌ ਗਾਗਰ ਖੂਹ ਦੇ ਵਿੱਚੋਂ ਭਰ ਕੇ ਹੌਦੀਆਂ ਦੇ ਵਿੱਚ ਸੰਗਤ ਦੇ ਇਸ਼ਨਾਨ ਕਰਨ ਦੇ ਲਈ ਬਾਬਾ ਜੀ ਨੇ ਅੰਮ੍ਰਿਤ ਵੇਲੇ ਭਰ ਦੇਣੀ। ਫਿਰ ਬਾਬਾ ਜੀ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਝਾੜੂ ਦੇਣਾ। ਝਾੜੂ ਦੇਣ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਕੇ ਮਹਾਰਾਜ ਜੀ ਦੀ ਤਾਬਿਆ ਵਿੱਚ ਬੈਠ ਕੇ ਹੀ ਜਪਜੀ ਸਾਹਿਬ ਗੁਰਬਾਣੀ ਦਾ ਪਾਠ ਕਰਨਾ। ਬਾਬਾ ਜੀ ਆਪ ਹਰ ਰੋਜ਼ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ। ਦੇਗ ਤਿਆਰ ਕਰਨ ਦੇ ਲਈ ਆਟਾ ਜੋ ਵਰਤਦੇ, ਆਪ ਹੱਥੀਂ ਪੀਸਿਆ ਕਰਦੇ। ਮਨ ਦੇ ਵਿੱਚ ਇਹ ਭਾਵਨਾ ਸੀ ਕਿ ਦਸਾਂ ਪਾਤਸ਼ਾਹੀਆਂ ਨੂੰ ਭੋਗ ਲੱਗਣਾ ਕੜਾਹ ਪ੍ਰਸ਼ਾਦ ਦੀ ਦੇਗ ਦਾ, ਇਸ ਲਈ ਆਟਾ ਬੇਹਾ ਨਹੀਂ ਵਰਤਣਾ, ਦੇਗ ਦੇ ਵਿੱਚ ਸੱਜਰਾ ਆਟਾ ਪਾਉਣਾ ਹੈ। ਇੱਕ ਵਾਰ ਦੀਵਾਲੀ ਦਾ ਦਿਨ ਸੀ ਤਾਂ ਬਾਬਾ ਜੀ ਦੇ ਕੋਲ ਸਿੰਘਾਂ ਨੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਬਾਹਰ ਦੀਵੇ ਬਾਲੇ ਹਨ, ਆਪ ਜੀ ਆ ਕੇ ਦੀਪਮਾਲਾ ਵੇਖਣਾ ਕਰੋ। ਤਾਂ ਉਸ ਸਮੇਂ ਬਾਬਾ ਬਿਸ਼ਨ ਸਿੰਘ ਜੀ ਮੁਰਾਲੇ ਵਾਲੇ ਦਮਦਮੀ ਟਕਸਾਲ ਦੇ ਮੁਖੀ ਕਹਿਣ ਲੱਗੇ, ਸਾਡੇ ਹਿਰਦੇ ਦੇ ਵਿੱਚ ਹੀ ਉਸ ਵਾਹਿਗੁਰੂ ਨੇ ਦੀਵਾ ਬਾਲ ਦਿੱਤਾ ਹੈ, ਸੋ ਸਾਨੂੰ ਇਹ ਬਾਹਰਲੀ ਦੀਵੇ ਵੇਖਣ ਦੀ ਹੁਣ ਲੋੜ ਨਹੀਂ।